ਪਿੰਡ ਗੋਬਿੰਦਸਰ ਵਿਖੇ ਡੇਅਰੀ ਜਾਗਰੂਕਤਾ ਕੈਂਪ ਲਗਾ ਕੇ ਕਿਸਾਨਾਂ ਨੂੰ ਸਹਾਇਕ ਧੰਦਿਆਂ ਪ੍ਰਤੀ ਕੀਤਾ ਜਾਗਰੂਕ। ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਜਾਗਰੂਕਤਾ ਕੈਂਪ ਵਿੱਚ ਹੋਏ ਮੁੱਖ ਮਹਿਮਾਨ ਵਜੋਂ ਸ਼ਾਮਿਲ। ਅੱਜ ਡੇਅਰੀ ਵਿਭਾਗ ਵੱਲੋਂ ਆਤਮਾ ਦੇ ਸਹਿਯੋਗ ਨਾਲ ਵਿਧਾਨ ਸਭਾ ਹਲਕਾ ਭੋਆ ਦੇ ਪਿੰਡ ਗੋਬਿੰਦਸਰ ਡੇਅਰੀ ਜਾਗਰੂਕਤਾ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ। ਕੈਂਪ ਦੌਰਾਨ ਸੰਬੋਧਿਤ ਕਰਦਿਆਂ ਲਾਲਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਨੇ ਕਿਹਾ ਕਿ ਅੱਜ ਪਿੰਡ ਗੋਬਿੰਦਸਰ ਖੇਤੀ ਦੇ ਨਾਲ-ਨਾਲ ਸਹਾਇਕ ਧੰਦਿਆਂ ਪ੍ਰਤੀ ਜਾਗਰੂਕ ਕਰਨ ਦੇ ਲਈ ਵਿਸ਼ੇਸ਼ ਜਾਗਰੂਕਤਾ ਕੈਂਪ ਲਗਾਇਆ ਗਿਆ ਹੈ। ਉਹਨਾਂ ਕਿਹਾ ਕਿ ਕੈਂਪ ਦੌਰਾਨ ਖੇਤਰ ਦੇ ਨਾਲ ਲੱਗਦੇ ਪਿੰਡਾਂ ਵਿੱਚੋਂ ਕਿਸਾਨ ਪਹੁੰਚੇ ਹਨ ਅਤੇ ਖੇਤੀ ਦੇ ਨਾਲ-ਨਾਲ ਸਹਾਇਕ ਧੰਦਿਆਂ ਪ੍ਰਤੀ ਜਾਣਕਾਰੀ ਪ੍ਰਾਪਤ ਕੀਤੀ ਹੈ। ਉਹਨਾਂ ਕਿਹਾ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਜਿਵੇਂ ਪੰਜਾਬ ਅੰਦਰ ਵੱਖ-ਵੱਖ ਸਵਾਲਾਂ ਨੂੰ ਲੈ ਕੇ ਤਤਪਰ ਰਹਿੰਦੇ ਹਨ ਅਤੇ ਵੱਡੇ ਇਰਾਦੇ ਦੇ ਨਾਲ ਫੈਸਲੇ ਕਰਦੇ ਹਨ। ਉਹਨਾਂ ਕਿਹਾ ਕਿ ਖੇਤੀਬਾੜੀ ਪੰਜਾਬ ਦੀ ਆਰਥਿਕਤਾ ਦਾ ਹਿੱਸਾ ਹੈ। ਇਸ ਤਰ੍ਹਾਂ ਪੰਜਾਬ ਦੇ ਕਿਸਾਨ ਜਿੱਥੇ ਝੋਨਾ ਅਤੇ ਕਣਕ ਦੀ ਖੇਤੀ ਕਰਦੇ ਹਨ, ਉਸ ਦੇ ਨਾਲ-ਨਾਲ ਸਹਾਇਕ ਧੰਦੇ ਵੀ ਅਪਣਾਉਂਦੇ ਹਨ। ਇਸ ਤਰ੍ਹਾਂ ਦੇ ਲਾਭ ਛੋਟੇ ਕਿਸਾਨ ਲੈਂਦੇ ਰਹਿੰਦੇ ਹਨ। ਮੱਛੀ ਪਾਲਣ, ਬੱਕਰੀ ਪਾਲਣ, ਸ਼ਹਿਦ ਪਾਲਣ, ਡੇਅਰੀ ਅਤੇ ਹੋਰ ਸਹਾਇਕ ਧੰਦਿਆਂ ਪ੍ਰਤੀ ਜਾਗਰੂਕ ਹੁੰਦੇ ਰਹਿੰਦੇ ਹਨ। ਇਸ ਤਰ੍ਹਾਂ ਦੇ ਕੈਂਪ ਕਿਸਾਨਾਂ ਲਈ ਕਾਫੀ ਸਹਾਇਕ ਹੁੰਦੇ ਹਨ ਅਤੇ ਉਹਨਾਂ ਦਾ ਉਪਰਾਲਾ ਰਹੇਗਾ ਕਿ ਆਉਣ ਵਾਲੇ ਸਮੇਂ ਅੰਦਰ ਅਜਿਹੇ ਕੈਂਪ ਹੋਰ ਲਗਾਏ ਜਾਣ, ਤਾਂ ਜੋ ਕਿਸਾਨ ਸਹਾਇਕ ਧੰਦਿਆਂ ਨੂੰ ਅਪਣਾ ਕੇ ਆਪਣੀ ਆਰਥਿਕ ਸਥਿਤੀ ਮਜ਼ਬੂਤ ਕਰ ਸਕਣ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
Pathankot ਜ਼ਿਲ੍ਹੇ ਦੇ ਪਿੰਡ ਗੋਬਿੰਦਸਰ ਵਿਖੇ ਖੇਤੀਬਾੜੀ ਦੇ ਨਾਲ ਜਿਹੜੇ ਸਹਾਇਕ ਧੰਦੇ ਜੁੜਦੇ ਆ, ਉਹਨਾਂ ਦੀ ਸਿਖਲਾਈ ਲਈ, ਉਹਨਾਂ ਦੀ ਅਵੇਅਰਨੈਸ ਲਈ ਕੈਂਪ ਲਾਇਆ ਗਿਆ ਪਿੰਡ ਗੋਬਿੰਦਸਰ ਦੇ ਅੰਦਰ। ਔਰ ਤੁਸੀਂ ਦੇਖਿਆ ਵੀ ਵੱਖ-ਵੱਖ ਪਿੰਡਾਂ ਚੋਂ ਕਾਫੀ ਕਿਸਾਨ ਇਸ ਕੈਂਪ 'ਚ ਆਏ ਆ ਔਰ ਸਹਾਇਕ ਧੰਦੇ ਜਿਹੜੇ ਖੇਤੀਬਾੜੀ ਨਾਲ ਜੁੜਦੇ ਆ, ਉਹਨਾਂ ਦੇ ਲਈ ਜਿਹੜੀ ਉਹ ਇੱਥੋਂ ਗਾਈਡਲਾਈਨ ਲੈ ਕੇ, ਸਿੱਖਿਆ ਲੈ ਕੇ, ਪ੍ਰੇਰਨਾ ਲੈ ਕੇ ਔਰ ਅਗਵਾਈ ਲੈ ਕੇ ਕਾਫੀ ਕਿਸਾਨ ਗਏ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜਿਸ ਤਰ੍ਹਾਂ ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਸਵਾਲਾਂ ਨੂੰ ਲੈ ਕੇ ਉਹ ਹਮੇਸ਼ਾ ਤਤਪਰ ਰਹਿੰਦੇ ਆ, ਹਮੇਸ਼ਾ ਵੱਡੇ ਇਰਾਦੇ ਨਾਲ ਫੈਸਲੇ ਕਰਦੇ ਆ। ਸੋ ਖੇਤੀਬਾੜੀ ਸਾਡੀ ਪੰਜਾਬ ਦੀ ਸਾਡੀ ਮੇਜਰ ਇਕਨੋਮੀ ਦਾ ਪਾਰਟ ਹੈਗਾ ਆ। ਸੋ ਇਹ ਜਿੱਥੇ ਝੋਨਾ, ਕਣਕ ਕਿਸਾਨ ਬੀਜਦੇ ਆ, ਉਹਦੇ ਨਾਲ ਦੀ ਨਾਲ ਜਿਹੜਾ ਛੋਟਾ ਕਿਸਾਨ ਆ, ਖਾਸ ਕਰਕੇ ਉਹ ਸਹਾਇਕ ਧੰਦੇ ਵੀ ਕਾਫੀ ਖੇਤੀਬਾੜੀ ਨਾਲ ਜੁੜਵੇਂ, ਜਿਵੇਂ ਕੋਈ ਮੱਛੀ ਪਾਲਣ ਦਾ, ਪੋਲਟਰੀ ਦਾ, ਕੋਈ ਮਤਲਬ ਜਿਹੜਾ ਉਹ ਖੁੰਬਾਂ ਦਾ ਹੈਗਾ ਆ। ਸੋ ਇਹ ਕਾਫੀ ਕੁਝ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ ਜਿਹਦੇ ਅੰਦਰ ਰੁਚੀ ਦਿਖਾਉਂਦਾ, ਸੋ ਜਿਨ੍ਹਾਂ ਦੇ ਵਿੱਚੋਂ ਉਹਨੂੰ ਕਾਫੀ ਆਰਥਿਕ ਲਾਭ ਵੀ ਮਿਲਦਾ। ਸੋ ਅੱਜ ਇਹ ਕੈਂਪ ਲੱਗਿਆ। ਇਸ ਕੈਂਪ ਦੇ ਅੰਦਰ ਵੱਡੇ ਅਧਿਕਾਰੀ ਸਾਹਿਬਾਨ ਵੀ ਆਏ ਨੇ, ਵੱਖ-ਵੱਖ ਮਹਿਕਮਿਆਂ ਦੇ, ਖੇਤੀਬਾੜੀ ਵਿਭਾਗ ਦੇ, ਪਸ਼ੂ ਪਾਲਣ ਵਿਭਾਗ ਦੇ, ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਸਾਡੇ ਨਾਲ ਡਿਪਾਰਟਮੈਂਟ ਜੁੜਦੇ ਆ, ਉਹ ਵੀ ਇੱਥੇ ਆਏ ਨੇ। ਸੋ ਚੰਗਾ ਉਦਮ ਔਰ ਮੈਂ ਸਮਝਦਾ ਵੀ ਇਹਦੇ ਤੋਂ ਚੰਗੀ ਪ੍ਰੇਰਨਾ ਲੈ ਕੇ ਕਿਸਾਨ ਜਿਹੜੇ ਉਹ ਜਾਣ।